ਇਹਦੀ ਮੂਵੀ ਜ਼ਰੂਰ ਦੇਖ ਕੇ ਆਓ। ਦੇਖ ਕੇ ਆਉਂਗੇ? ਘੈਂਟ ਬੰਦਾ ਹੈ। ਤੇ ਮੈਂ ਡਿਪੋਰਟ ਹੋ ਕੇ ਜਦੋਂ ਇੰਗਲੈਂਡੋਂ ਆਇਆ ਸੀ, ਇਹਨੇ ਮੇਰੀ ਇੰਟਰਵਿਊ ਲਈ ਸੀ ਉਦੋਂ, ਤੇ ਮੈਨੂੰ ਉਦੋਂ ਦਾ ਯਾਦ ਹੈ। ਤੇ ਗੱਡੀ ਵਿੱਚ ਕਹਿੰਦਾ, "ਯਾਰ ਬਾਈ, thank you ਤੇਰਾ, ਤੂੰ ਮੇਰੀ ਬਹੁਤ ਸਪੋਰਟ ਕਰਦਾ।" ਇੱਕ ਵਾਰੀ ਇਹਦੀ ਫਿਲਮ ਜ਼ਰੂਰ ਦੇਖ ਲਿਓ। ਲਵ you ਆ। ਤੂੰ ਕੁਛ ਕਹਿਣਾ ਵਾ ਨਹੀਂ? Thank you, thank you. ਮੇਰਾ ਪਿੰਡ ਰੁੜਕਾ ਜੀ, ਮੈਂ ਜਲੰਧਰ ਮੇਰਾ ਜ਼ਿਲ੍ਹਾ ਤੇ ਗੁਰਾਇਆ ਸਾਨੂੰ ਸ਼ਹਿਰ ਪੈਂਦਾ। ਤੇ ਮੈਂ ਡਿਪੋਰਟ ਹੋ ਕੇ ਆਇਆ, ਪਹਿਲਾਂ 18 ਕੁ ਸਾਲਾਂ ਦਾ ਨਿਕਲ ਗਿਆ ਸੀ ਪਿੰਡੋਂ ਤੇ ਚੰਡੀਗੜ੍ਹ ਚਲੇ ਗਏ, ਮੁੜ ਕੇ ਆ ਗਏ। ਚੰਡੀਗੜ੍ਹ ਪਹਿਲਾਂ ਦੇਖਿਆ ਹੀ ਨਹੀਂ ਸੀ ਕਦੀ, ਮੋਹਾਲੀ ਚਲੇ ਗਏ। ਉੱਥੇ ਇੱਕ ਕੁੜੀ ਨਾਲ ਚੱਕਰ ਪੈ ਗਿਆ ਮੇਰਾ। ਤੇ ਸ਼ਹਿਰ ਵਾਲੀਆਂ ਤੇ ਕੁੜੀਆਂ ਤੇਜ਼ ਹੁੰਦੀਆਂ ਭਾਈ, ਮੈਂ ਪੇਂਡੂ ਬੰਦਾ। ਐਦਾਂ ਕਰੀਏ, ਰਹਿਣ ਦੇ, ਗੱਲ ਵੱਧ ਜਾਏਗੀ ਫਿਰ। ਗਾਣਾ ਸ਼ੁਰੂ ਕਰਦੇ ਹਾਂ।
ਓ ਮੈਨੂੰ ਪਤਾ ਸੀ ਤੂੰ ਮੇਰੇ ਉੱਤੇ ਚੀਟ ਕਰਦੀ, ਨੀ ਚੈਟਾਂ ਤਾਈਓਂ ਸੀ ਤੂੰ ਫੋਨ ਤੋਂ ਡਿਲੀਟ ਕਰਦੀ। ਮੈਨੂੰ ਖੁਦ ਨੂੰ ਯਕੀਨ ਨਹੀਂ ਹੁੰਦਾ ਤੂੰ ਮਾਰੀ ਕੈਸੀ ਸੱਟ ਵੈ ਨੇ। ਨੀ ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀ, ਤੈਨੂੰ ਗੁੱਡ ਲੱਕ ਵੈ ਨੇ। ਓ ਤੈਨੂੰ ਲੱਗਦਾ ਕਿ ਤੇਰੇ ਬਿਨ ਮਰ ਜੂਗਾ, ਮਰਦਾ ਨਹੀਂ।